ਮੇਰਾ ਨਾਮ ਮਨਪ੍ਰੀਤ ਆ। ਮੈਂ ਆਪਣੀ ਜ਼ਿੰਦਗੀ ਦੇ ਉਸ ਮੋੜ 'ਤੇ ਖੜ੍ਹਾ ਹਾਂ ਜਿੱਥੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਸਹੀ ਹਾਂ ਜਾਂ ਗਲਤ। ਮੇਰੀ ਮਾਂ ਦੇ ਗੁਜ਼ਰਨ ਤੋਂ 5 ਸਾਲ ਬਾਅਦ ਮੇਰੇ ਪਾਪਾ ਨੇ ਇੱਕ ਫੈਸਲਾ ਲਿਆ, ਜਿਹਨੇ ਸਾਡੀ ਸਾਰੀ ਦੁਨੀਆ ਬਦਲ ਕੇ ਰੱਖ ਦਿੱਤੀ। ਪਾਪਾ 45 ਸਾਲ ਦੇ ਸੀ, ਪਰ ਉਹਨਾਂ ਨੇ 26 ਸਾਲ ਦੀ ਇੱਕ ਕੁੜੀ ਸਿਮਰ ਨਾਲ ਵਿਆਹ ਕਰ ਲਿਆ। ਸਿਮਰ ਮੇਰੇ ਤੋਂ ਉਮਰ 'ਚ ਸਿਰਫ਼ 4-5 ਸਾਲ ਹੀ ਵੱਡੀ ਸੀ। ਜਦੋਂ ਉਹ ਪਹਿਲੀ ਵਾਰ ਸਾਡੇ ਘਰ ਵਿੱਚ ਮਾਂ ਬਣ ਕੇ ਆਈ ਤਾਂ ਮੇਰਾ ਖੂਨ ਖੌਲ ਉੱਠਿਆ ਸੀ। ਮੈਂ ਸੋਚਿਆ ਸੀ ਕਿ ਪਾਪਾ ਨੇ ਮੇਰੀ ਮਾਂ ਦੀ ਜਗ੍ਹਾ ਕਿਸੇ ਅਜਿਹੀ ਕੁੜੀ ਨੂੰ ਦੇ ਦਿੱਤੀ ਆ ਜੋ ਸ਼ਾਇਦ ਸਾਡੇ ਪੈਸੇ ਪਿੱਛੇ ਆਈ ਆ। ਸਿਮਰ ਦੇ ਘਰ ਆਉਂਦਿਆਂ ਹੀ ਮਾਹੌਲ ਅਜੀਬ ਜਿਹਾ ਹੋ ਗਿਆ। ਉਹ ਦੇਖਣ 'ਚ ਬਹੁਤ ਸੋਹਣੀ ਸੀ, ਗੋਰਾ ਰੰਗ, ਤਿੱਖੇ ਨੈਣ ਨਕਸ਼ ਤੇ ਹਮੇਸ਼ਾ ਚਿਹਰੇ 'ਤੇ ਰਹਿਣ ਵਾਲੀ ਇੱਕ ਸਮਾਈਲ। ਪਾਪਾ ਤਾਂ ਜਿਵੇਂ ਉਹਦੇ ਪਿਆਰ 'ਚ ਅੰਨ੍ਹੇ ਹੋ ਚੁੱਕੇ ਸੀ। ਉਹ ਉਹਦੀ ਹਰ ਗੱਲ ਮੰਨਦੇ ਤੇ ਉਹਨੂੰ ਰਾਣੀਆਂ ਵਾਂਗ ਰੱਖਦੇ ਸੀ। ਮੈਂ ਸਿਮਰ ਨਾਲ ਕਦੇ ਸਿੱਧੀ ਗੱਲ ਨਹੀਂ ਕੀਤੀ ਸੀ। ਮੈਂ ਉਹਨੂੰ ਮਾਂ ਕਹਿਣਾ ਤਾਂ ਦੂਰ, ਉਹਦੇ ਵੱਲ ਦੇਖਣਾ ਵੀ ਪਸੰਦ ਨਹੀਂ ਕਰਦਾ ਸੀ। ਪਰ ਸਿਮਰ, ਉਹ ਹਮੇਸ਼ਾ ਮੇਰੇ ਵੱਲ ਦੋਸਤੀ ਦਾ ਹੱਥ ਵਧਾਉਂਦੀ, ਕਦੇ ਮੇਰੀ ਪਸੰਦ ਦਾ ਖਾਣਾ ਬਣਾ ਕੇ ਮੇਰੇ ਕਮਰੇ 'ਚ ਲੈ ਆਉਂਦੀ ਤੇ ਕਦੇ ਮੇਰੇ ਕੱਪੜੇ ਤੈਅ ਕਰਕੇ ਰੱਖ ਦਿੰਦੀ। ਇੱਕ ਦਿਨ ਪਾਪਾ ਨੂੰ ਕੰਮ ਦੇ ਸਿਲਸਿਲੇ 'ਚ ਹਫ਼ਤੇ ਲਈ ਸ਼ਹਿਰੋਂ ਬਾਹਰ ਜਾਣਾ ਪਿਆ। ਘਰ 'ਚ ਮੈਂ ਤੇ ਸਿਮਰ ਬਿਲਕੁਲ ਇਕੱਲੇ ਸੀ। ਮੈਂ ਕੋਸ਼ਿਸ਼ ਕਰਦਾ ਸੀ ਕਿ ਮੈਂ ਆਪਣੇ ਕਮਰੇ 'ਚ ਹੀ ਰਹਾਂ ਤਾਂ ਜੋ ਉਹਦਾ ਸਾਹਮਣਾ ਨਾ ਹੋਵੇ, ਪਰ ਸਿਮਰ ਸ਼ਾਇਦ ਕੁਝ ਹੋਰ ਹੀ ਚਾਹੁੰਦੀ ਸੀ। ਉਸ ਸ਼ਾਮ ਮੈਂ ਜਿੰਮ ਤੋਂ ਵਾਪਸ ਆਇਆ ਤਾਂ ਦੇਖਿਆ ਕਿ ਡਰਾਇੰਗ ਰੂਮ 'ਚ ਬੱਤੀਆਂ ਬੰਦ ਸੀ ਤੇ ਸਿਰਫ਼ ਇੱਕ ਮੱਧਮ ਜਿਹੀ ਲਾਈਟ ਜਗ ਰਹੀ ਸੀ। ਸਿਮਰ ਸੋਫੇ 'ਤੇ ਬੈਠੀ ਸੀ। ਉਹਨੇ ਇੱਕ ਬਹੁਤ ਹੀ ਸੋਹਣਾ ਸੂਟ ਪਾਇਆ ਹੋਇਆ ਸੀ ਤੇ ਉਹ ਆਪਣੇ ਵਾਲਾਂ ਨਾਲ ਖੇਡ ਰਹੀ ਸੀ। ਮੈਨੂੰ ਦੇਖਦੇ ਹੀ ਉਹ ਬੋਲੀ, "ਮਨਪ੍ਰੀਤ, ਤੂੰ ਇੰਨੀ ਦੇਰ ਕਿਉਂ ਕਰ ਦਿੱਤੀ? ਮੈਂ ਤੇਰਾ ਵੇਟ ਕਰ ਰਹੀ ਸੀ।" ਉਹਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਖਿੱਚ ਸੀ। ਮੈਂ ਬਿਨਾਂ ਕੁਝ ਬੋਲੇ ਆਪਣੇ ਕਮਰੇ ਵੱਲ ਵਧਣ ਲੱਗਾ, ਪਰ ਉਹਨੇ ਮੇਰਾ ਹੱਥ ਫੜ ਲਿਆ। ਉਹਦਾ ਹੱਥ ਬਹੁਤ ਨਰਮ ਤੇ ਗਰਮ ਸੀ। ਮੈਂ ਇੱਕ ਪਲ ਲਈ ਰੁਕ ਗਿਆ। ਉਹਨੇ ਕਿਹਾ, "ਮਨਪ੍ਰੀਤ, ਤੂੰ ਮੈਨੂੰ ਇੰਨੀ ਨਫ਼ਰਤ ਕਿਉਂ ਕਰਦਾ ਆ? ਮੈਂ ਤੇਰੀ ਮਾਂ ਦੀ ਜਗ੍ਹਾ ਨਹੀਂ ਲੈਣਾ ਚਾਹੁੰਦੀ। ਮੈਂ ਤਾਂ ਬਸ ਇਸ ਘਰ 'ਚ ਆਪਣੀ ਜਗ੍ਹਾ ਬਣਾਉਣਾ ਚਾਹੁੰਦੀ ਹਾਂ।" ਮੈਂ ਉਹਦੀਆਂ ਅੱਖਾਂ 'ਚ ਦੇਖਿਆ, ਉੱਥੇ ਮਮਤਾ ਸੀ ਜਾਂ ਕੁਝ ਹੋਰ, ਮੈਨੂੰ ਸਮਝ ਨਹੀਂ ਆਇਆ। ਮੈਂ ਆਪਣਾ ਹੱਥ ਛੁਡਾਇਆ ਤੇ ਕਿਹਾ, "ਮੇਰੀ ਕੋਈ ਮਾਂ ਨਹੀਂ ਆ, ਤੁਸੀਂ ਸਿਰਫ਼ ਮੇਰੇ ਪਾਪਾ ਦੀ ਵਾਈਫ ਹੋ।" ਮੈਂ ਆਪਣੇ ਕਮਰੇ 'ਚ ਜਾ ਕੇ ਦਰਵਾਜ਼ਾ ਬੰਦ ਕਰ ਲਿਆ, ਪਰ ਉਸ ਰਾਤ ਮੈਂ ਸੌਂ ਨਹੀਂ ਸਕਿਆ। ਮੇਰੇ ਦਿਮਾਗ 'ਚ ਵਾਰ-ਵਾਰ ਸਿਮਰ ਦਾ ਉਹ ਟੱਚ ਤੇ ਉਹਦੀ ਆਵਾਜ਼ ਗੂੰਜ ਰਹੀ ਸੀ। ਮੈਨੂੰ ਅਹਿਸਾਸ ਹੋਇਆ ਕਿ ਮੇਰੀ ਨਫ਼ਰਤ ਹੌਲੀ-ਹੌਲੀ ਇੱਕ ਅਜੀਬ ਜਿਹੀ ਖਿੱਚ 'ਚ ਬਦਲ ਰਹੀ ਸੀ, ਜੋ ਕਿ ਬਹੁਤ ਖ਼ਤਰਨਾਕ ਸੀ। ਮੈਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਮੇਰੀ ਮਤਰੇਈ ਮਾਂ ਏ, ਪਰ ਮੇਰਾ ਜਵਾਨ ਖੂਨ ਸ਼ਾਇਦ ਕੁਝ ਹੋਰ ਹੀ ਮਹਿਸੂਸ ਕਰ ਰਿਹਾ ਸੀ। ਉਸ ਰਾਤ ਤੋਂ ਬਾਅਦ ਮੇਰੇ ਲਈ ਸਿਮਰ ਦੇ ਸਾਹਮਣੇ ਹੋਣਾ ਹੋਰ ਵੀ ਔਖਾ ਹੋ ਗਿਆ।
ਮੈਂ ਜਿੰਨੀ ਕੋਸ਼ਿਸ਼ ਉਹਦੇ ਤੋਂ ਦੂਰ ਰਹਿਣ ਦੀ ਕਰਦਾ, ਉਹ ਓਨੀ ਹੀ ਸਫਾਈ ਨਾਲ ਮੇਰੇ ਨੇੜੇ ਆਉਣ ਦੇ ਬਹਾਨੇ ਲੱਭ ਲੈਂਦੀ। ਅਗਲੀ ਸਵੇਰ ਜਦੋਂ ਮੈਂ ਰੋਟੀ ਖਾਣ ਲਈ ਟੇਬਲ 'ਤੇ ਆਇਆ ਤਾਂ ਸਿਮਰ ਨੇ ਬਲੈਕ ਕਲਰ ਦਾ ਨਾਈਟ ਸੂਟ ਪਾਇਆ ਹੋਇਆ ਸੀ। ਉਹਦੇ ਗਿੱਲੇ ਵਾਲ ਉਹਦੇ ਮੋਢਿਆਂ 'ਤੇ ਖਿੱਲਰੇ ਹੋਏ ਸੀ। ਮੈਂ ਆਪਣੀਆਂ ਨਜ਼ਰਾਂ ਨੀਵੀਆਂ ਰੱਖ ਕੇ ਜਲਦੀ-ਜਲਦੀ ਰੋਟੀ ਖਾਣ ਲੱਗਾ। ਉਹਨੇ ਬੜੀ ਮਾਸੂਮੀਅਤ ਨਾਲ ਪੁੱਛਿਆ, "ਮਨਪ੍ਰੀਤ, ਰਾਤ ਨੂੰ ਨੀਂਦ ਠੀਕ ਆਈ ਸੀ? ਤੂੰ ਕੱਲ੍ਹ ਬਹੁਤ ਪਰੇਸ਼ਾਨ ਲੱਗ ਰਿਹਾ ਸੀ।" ਮੈਂ ਬਿਨਾਂ ਉਹਦੇ ਵੱਲ ਦੇਖੇ ਜਵਾਬ ਦਿੱਤਾ ਕਿ ਹਾਂ, ਮੈਂ ਠੀਕ ਹਾਂ, ਪਰ ਮੇਰੇ ਹੱਥ ਕੰਬ ਰਹੇ ਸੀ। ਸਿਮਰ ਮੇਰੇ ਕੋਲ ਆਈ ਤੇ ਚਾਹ ਦਾ ਕੱਪ ਮੇਰੇ ਅੱਗੇ ਰੱਖਦਿਆਂ ਮੇਰੇ ਮੋਢੇ 'ਤੇ ਹੱਥ ਰੱਖ ਦਿੱਤਾ। ਉਹਦਾ ਉਹ ਹਲਕਾ ਜਿਹਾ ਟੱਚ ਮੈਨੂੰ ਬਿਜਲੀ ਦੇ ਝਟਕੇ ਵਾਂਗ ਲੱਗਾ। ਉਹ ਕਹਿਣ ਲੱਗੀ, "ਤੂੰ ਆਪਣੇ ਆਪ ਨੂੰ ਇੰਨੀ ਕਿਉਂ ਤਕਲੀਫ਼ ਦਿੰਦਾ ਆ? ਤੇਰੇ ਪਾਪਾ ਚਾਹੁੰਦੇ ਆ ਕਿ ਅਸੀਂ ਦੋਵੇਂ ਇੱਕ ਦੂਜੇ ਨੂੰ ਸਮਝੀਏ। ਤੂੰ ਮੈਨੂੰ ਆਪਣਾ ਦੋਸਤ ਵੀ ਨਹੀਂ ਮੰਨ ਸਕਦਾ?" ਮੈਂ ਉਹਦਾ ਹੱਥ ਪਰ੍ਹਾਂ ਹਟਾ ਕੇ ਉੱਥੋਂ ਉੱਠ ਗਿਆ। ਮੇਰੇ ਅੰਦਰ ਗੁੱਸਾ ਤੇ ਇੱਕ ਅਣਜਾਣ ਜਿਹੀ ਚਾਹਤ ਦਾ ਯੁੱਧ ਚੱਲ ਰਿਹਾ ਸੀ। ਦੁਪਹਿਰ ਵੇਲੇ ਮੈਂ ਆਪਣੇ ਕਮਰੇ 'ਚ ਪੜ੍ਹ ਰਿਹਾ ਸੀ ਕਿ ਸਿਮਰ ਬਿਨਾਂ ਦਰਵਾਜ਼ਾ ਖੜਕਾਏ ਅੰਦਰ ਆ ਗਈ। ਉਹਦੇ ਹੱਥ 'ਚ ਜੂਸ ਦਾ ਗਲਾਸ ਸੀ। ਉਹ ਆ ਕੇ ਮੇਰੇ ਬੈੱਡ 'ਤੇ ਬੈਠ ਗਈ। ਮੈਂ ਹੈਰਾਨ ਹੋ ਕੇ ਉਹਦੇ ਵੱਲ ਦੇਖਿਆ। ਉਹਨੇ ਕਿਹਾ, "ਮਨਪ੍ਰੀਤ, ਮੈਨੂੰ ਇਸ ਘਰ 'ਚ ਬਹੁਤ ਡਰ ਲੱਗਦਾ ਆ। ਤੇਰੇ ਪਾਪਾ ਵੀ ਨਹੀਂ ਆ। ਤੂੰ ਮੇਰੇ ਨਾਲ ਡਰਾਇੰਗ ਰੂਮ 'ਚ ਬੈਠ ਕੇ ਗੱਲਾਂ ਕਿਉਂ ਨਹੀਂ ਕਰਦਾ?" ਮੈਂ ਕਿਹਾ, "ਮੈਂ ਪੜ੍ਹਨਾ ਆ ਸਿਮਰ ਜੀ।" ਉਹਨੇ ਮੇਰੀ ਕਿਤਾਬ ਮੇਰੇ ਹੱਥੋਂ ਖੋਹ ਲਈ ਤੇ ਹੱਸ ਕੇ ਬੋਲੀ, "ਸਿਮਰ ਜੀ? ਮੈਂ ਤੇਰੀ ਮਾਂ ਆ ਮਨਪ੍ਰੀਤ, ਪਰ ਤੂੰ ਮੈਨੂੰ ਮੇਰੇ ਨਾਮ ਨਾਲ ਵੀ ਬੁਲਾ ਸਕਦਾ ਆ। ਵੈਸੇ ਵੀ ਮੈਂ ਤੇਰੇ ਤੋਂ ਬਹੁਤੀ ਵੱਡੀ ਨਹੀਂ ਆ।" ਉਹਦੀਆਂ ਗੱਲਾਂ 'ਚ ਹੁਣ ਇੱਕ ਖੁੱਲ੍ਹਾਪਨ ਸੀ ਜੋ ਮੈਨੂੰ ਡਰਾ ਰਿਹਾ ਸੀ। ਉਹਨੇ ਮੇਰੇ ਵਾਲਾਂ 'ਚ ਉਂਗਲਾਂ ਫੇਰਦਿਆਂ ਕਿਹਾ, "ਤੂੰ ਬਹੁਤ ਸੋਹਣਾ ਆ ਮਨਪ੍ਰੀਤ, ਬਿਲਕੁਲ ਆਪਣੇ ਪਾਪਾ ਵਰਗਾ, ਪਰ ਉਹਨਾਂ ਤੋਂ ਜ਼ਿਆਦਾ ਜਵਾਨ ਤੇ ਮਜ਼ਬੂਤ ਆ।" ਮੇਰਾ ਸਾਹ ਤੇਜ਼ ਹੋ ਗਿਆ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਹ ਸਭ ਇੱਕ ਮਾਂ ਵਜੋਂ ਕਹਿ ਰਹੀ ਸੀ ਜਾਂ ਇੱਕ ਔਰਤ ਵਜੋਂ। ਮੈਂ ਉੱਠ ਕੇ ਖਿੜਕੀ ਕੋਲ ਖੜ੍ਹਾ ਹੋ ਗਿਆ। ਮੈਂ ਕਿਹਾ, "ਤੁਹਾਨੂੰ ਆਪਣੇ ਕਮਰੇ 'ਚ ਜਾਣਾ ਚਾਹੀਦਾ ਆ।" ਸਿਮਰ ਉੱਠੀ ਤੇ ਮੇਰੇ ਪਿੱਛੇ ਆ ਕੇ ਖੜ੍ਹੀ ਹੋ ਗਈ। ਮੈਨੂੰ ਉਹਦੇ ਪਰਫਿਊਮ ਦੀ ਤੇਜ਼ ਖੁਸ਼ਬੂ ਆ ਰਹੀ ਸੀ। ਉਹਨੇ ਬਹੁਤ ਹੀ ਹੌਲੀ ਆਵਾਜ਼ ਵਿੱਚ ਮੇਰੇ ਕੰਨ ਦੇ ਕੋਲ ਕਿਹਾ, "ਮਨਪ੍ਰੀਤ, ਜੇ ਤੂੰ ਮੇਰੇ ਨਾਲ ਦੋਸਤੀ ਕਰ ਲਵੇਂ ਤਾਂ ਇਸ ਘਰ 'ਚ ਤੇਰੀ ਹਰ ਗੱਲ ਮੰਨੀ ਜਾਊਗੀ। ਪਾਪਾ ਨੂੰ ਪਤਾ ਵੀ ਨਹੀਂ ਲੱਗੇਗਾ ਕਿ ਅਸੀਂ ਕਿੰਨੇ ਚੰਗੇ ਦੋਸਤ ਹਾਂ।" ਉਹਨੇ ਮੇਰੀ ਪਿੱਠ 'ਤੇ ਹੱਥ ਫੇਰਿਆ ਤੇ ਚੁੱਪਚਾਪ ਕਮਰੇ 'ਚੋਂ ਬਾਹਰ ਨਿਕਲ ਗਈ। ਮੈਂ ਉੱਥੇ ਹੀ ਸੁੰਨ ਹੋ ਕੇ ਖੜ੍ਹਾ ਰਿਹਾ। ਮੇਰਾ ਮਨ ਮੈਨੂੰ ਕਹਿ ਰਿਹਾ ਸੀ ਕਿ ਇਹ ਗੁਨਾਹ ਆ, ਇਹ ਧੋਖਾ ਆ, ਪਰ ਮੇਰੇ ਅੰਦਰਲੀ ਜਵਾਨੀ ਉਹਦੇ ਉਸ ਨਰਮ ਟੱਚ ਨੂੰ ਭੁਲਾ ਨਹੀਂ ਪਾ ਰਹੀ ਸੀ। ਸ਼ਾਮ ਨੂੰ ਮੈਂ ਜਿੰਨੀ ਵਾਰ ਵੀ ਉਹਦੇ ਸਾਹਮਣੇ ਆਇਆ, ਉਹਦੀਆਂ ਨਜ਼ਰਾਂ ਮੇਰੇ ਅੰਦਰ ਨੂੰ ਚੀਰਦੀਆਂ ਹੋਈਆਂ ਲੰਘ ਰਹੀਆਂ ਸੀ। ਉਹ ਜਾਣਬੁੱਝ ਕੇ ਅਜਿਹੇ ਕੱਪੜੇ ਪਾ ਰਹੀ ਸੀ ਜਿਨ੍ਹਾਂ 'ਚ ਉਹ ਹੋਰ ਵੀ ਮੈਨੂੰ ਆਪਣੇ ਵੱਲ ਖਿੱਚ ਸਕੇ। ਮੈਂ ਸੋਚ ਰਿਹਾ ਸੀ ਕਿ ਕੀ ਮੈਂ ਪਾਪਾ ਨੂੰ ਫੋਨ ਕਰਕੇ ਸਭ ਦੱਸ ਦਿਆਂ, ਪਰ ਫਿਰ ਮੈਂ ਰੁਕ ਗਿਆ। ਮੈਂ ਸੋਚਿਆ ਕਿ ਜੇ ਪਾਪਾ ਨੇ ਮੇਰਾ ਯਕੀਨ ਨਾ ਕੀਤਾ ਤੇ ਸਿਮਰ ਨੇ ਸਭ ਕੁਝ ਮੇਰੇ 'ਤੇ ਪਾ ਦਿੱਤਾ ਤੇ ਫਿਰ? ਮੈਂ ਆਪਣੇ ਆਪ ਨੂੰ ਇੱਕ ਅਜਿਹੇ ਜਾਲ 'ਚ ਫਸਿਆ ਮਹਿਸੂਸ ਕਰ ਰਿਹਾ ਸੀ ਜਿਹਦੇ 'ਚੋਂ ਨਿਕਲਣਾ ਹੁਣ ਨਾਮੁਮਕਿਨ ਲੱਗ ਰਿਹਾ ਸੀ।
ਸਿਮਰ ਨੇ ਬੜੀ ਸਫਾਈ ਨਾਲ ਮੇਰੇ ਤੇ ਪਾਪਾ ਦੇ ਰਿਸ਼ਤੇ 'ਚ ਇੱਕ ਅਜਿਹੀ ਦੀਵਾਰ ਖੜ੍ਹੀ ਕਰ ਦਿੱਤੀ ਸੀ ਜੋ ਸਿਰਫ਼ ਮੈਂ ਦੇਖ ਸਕਦਾ ਸੀ। ਸਿਮਰ ਦੀਆਂ ਖਾਮੋਸ਼ ਚਾਲਾਂ ਨੇ ਮੇਰੇ ਮਨ 'ਚ ਇੱਕ ਤੂਫਾਨ ਖੜ੍ਹਾ ਕਰ ਦਿੱਤਾ ਸੀ। ਮੈਂ ਜਿੰਨਾ ਉਹਦੇ ਤੋਂ ਬਚਣ ਦੀ ਕੋਸ਼ਿਸ਼ ਕਰਦਾ, ਉਹ ਓਨੀ ਹੀ ਨੇੜਤਾ ਦਿਖਾਉਂਦੀ। ਪਾਪਾ ਨੂੰ ਗਏ ਨੂੰ 3 ਦਿਨ ਹੋ ਚੁੱਕੇ ਸੀ। ਇਹਨਾਂ ਤਿੰਨਾਂ ਦਿਨਾਂ ਵਿੱਚ ਸਿਮਰ ਨੇ ਇੱਕ ਵਾਰ ਵੀ ਮੈਨੂੰ ਇਕੱਲਾ ਨਹੀਂ ਛੱਡਿਆ ਸੀ। ਉਹ ਕਦੇ ਮੇਰੇ ਕਮਰੇ 'ਚ ਆ ਕੇ ਮੈਨੂੰ ਕਹਾਣੀਆਂ ਸੁਣਾਉਂਦੀ, ਕਦੇ ਮੇਰੇ ਕੱਪੜਿਆਂ 'ਤੇ ਪਰਫਿਊਮ ਲਾਉਂਦੀ ਤੇ ਕਦੇ ਬਹਾਨੇ ਨਾਲ ਮੈਨੂੰ ਛੂੰਹਦੀ। ਇੱਕ ਦੁਪਹਿਰ ਮੈਂ ਬੈਠਾ ਕਿਤਾਬ ਪੜ੍ਹ ਰਿਹਾ ਸੀ। ਅਚਾਨਕ ਸਿਮਰ ਉੱਥੇ ਆ ਗਈ। ਉਹਨੇ ਇੱਕ ਬਹੁਤ ਹੀ ਸੋਹਣੀ ਡਰੈਸ ਪਾਈ ਹੋਈ ਸੀ ਜੋ ਉਹਦੇ 'ਤੇ ਬਹੁਤ ਸੋਹਣੀ ਲੱਗ ਰਹੀ ਸੀ। ਉਹ ਆ ਕੇ ਮੇਰੇ ਸਾਹਮਣੇ ਵਾਲੀ ਕੁਰਸੀ 'ਤੇ ਬੈਠ ਗਈ। ਮੈਨੂੰ ਉਹਦੇ ਵੱਲ ਦੇਖਦਿਆਂ ਸ਼ਰਮ ਆ ਰਹੀ ਸੀ। ਉਹਨੇ ਬਹੁਤ ਹੀ ਹੌਲੀ ਆਵਾਜ਼ 'ਚ ਕਿਹਾ, "ਮਨਪ੍ਰੀਤ, ਤੂੰ ਹਮੇਸ਼ਾ ਇੰਨੇ ਗੁੱਸੇ 'ਚ ਕਿਉਂ ਰਹਿੰਦਾ ਆ? ਜ਼ਿੰਦਗੀ ਨੂੰ ਥੋੜ੍ਹਾ ਹਲਕੇ ਹੋ ਕੇ ਜੀਣਾ ਸਿੱਖ।" ਮੈਂ ਉਹਦੇ ਵੱਲ ਦੇਖਿਆ, ਉਹਦੀਆਂ ਅੱਖਾਂ 'ਚ ਕੁਝ ਗਲਤ ਨਜ਼ਰ ਆ ਰਿਹਾ ਸੀ। ਮੈਂ ਕਿਤਾਬ ਬੰਦ ਕਰਕੇ ਕਿਹਾ, "ਸਿਮਰ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਇਹ ਮੇਰੀ ਪੜ੍ਹਾਈ ਦਾ ਟਾਈਮ ਆ।" ਉਹ ਹੱਸ ਪਈ ਤੇ ਕਹਿੰਦੀ, "ਓ, ਤਾਂ ਹੁਣ ਤੂੰ ਮੈਨੂੰ ਸਿਮਰ ਜੀ ਕਹਿਣ ਲੱਗ ਪਿਆ ਆ। ਮੈਂ ਤਾਂ ਸੋਚਿਆ ਸੀ ਕਿ ਤੂੰ ਮੈਨੂੰ ਬਿਲਕੁਲ ਨਫ਼ਰਤ ਕਰਦਾ ਆ।" ਉਹਨੇ ਮੇਰੇ ਹੱਥੋਂ ਕਿਤਾਬ ਖੋਹ ਲਈ ਤੇ ਉਹਨੂੰ ਇੱਕ ਪਾਸੇ ਰੱਖ ਕੇ ਮੇਰਾ ਹੱਥ ਫੜ ਲਿਆ ਤੇ ਕਹਿੰਦੀ, "ਮਨਪ੍ਰੀਤ, ਤੂੰ ਕਿਉਂ ਨਹੀਂ ਸਮਝਦਾ ਕਿ ਮੈਂ ਤੈਨੂੰ ਪਸੰਦ ਕਰਦੀ ਆਂ? ਤੂੰ ਬਹੁਤ ਜਵਾਨ ਤੇ ਹੈਂਡਸਮ ਆ। ਤੇਰੇ ਪਾਪਾ ਤਾਂ ਹੁਣ ਬੁੱਢੇ ਹੋ ਗਏ ਨੇ।" ਉਹਦੀਆਂ ਗੱਲਾਂ ਮੇਰੇ ਦਿਮਾਗ 'ਚ ਘੁੰਮਣ ਲੱਗੀਆਂ। ਮੇਰੇ ਅੰਦਰਲਾ ਜਵਾਨ ਖੂਨ ਇੱਕ ਪਲ ਲਈ ਬਹਿਕ ਗਿਆ ਸੀ। ਮੈਂ ਆਪਣਾ ਹੱਥ ਛੁਡਾਇਆ ਤੇ ਕਿਹਾ, "ਬੱਸ ਕਰੋ, ਮੈਂ ਤੁਹਾਡੇ ਬਾਰੇ ਅਜਿਹਾ ਕੁਝ ਨਹੀਂ ਸੋਚ ਸਕਦਾ। ਤੁਸੀਂ ਮੇਰੇ ਪਾਪਾ ਦੀ ਵਾਈਫ ਹੋ।" ਸਿਮਰ ਉੱਠੀ ਤੇ ਮੇਰੇ ਬਿਲਕੁਲ ਨੇੜੇ ਆ ਕੇ ਖੜ੍ਹੀ ਹੋ ਗਈ। ਮੈਨੂੰ ਉਹਦਾ ਸਾਹ ਆਪਣੇ ਚਿਹਰੇ 'ਤੇ ਮਹਿਸੂਸ ਹੋ ਰਿਹਾ ਸੀ। ਉਹਨੇ ਮੇਰੀ ਨੈਕ 'ਤੇ ਹੱਥ ਰੱਖਿਆ ਤੇ ਕਿਹਾ, "ਪਾਪਾ? ਪਾਪਾ ਨੂੰ ਤਾਂ ਕੁਝ ਵੀ ਨਹੀਂ ਪਤਾ ਲੱਗੇਗਾ। ਮਨਪ੍ਰੀਤ, ਇਸ ਘਰ 'ਚ ਅਸੀਂ ਦੋਵੇਂ ਹੀ ਹਾਂ। ਜੋ ਤੂੰ ਚਾਹੁੰਦਾ ਆ ਉਹ ਹੋ ਸਕਦਾ ਆ।" ਮੈਂ ਉਹਨੂੰ ਜ਼ੋਰ ਨਾਲ ਪਿੱਛੇ ਧੱਕਾ ਦਿੱਤਾ। ਮੇਰਾ ਸਬਰ ਜਵਾਬ ਦੇ ਚੁੱਕਾ ਸੀ। ਮੈਂ ਚੀਕ ਕੇ ਕਿਹਾ, "ਤੁਹਾਡੀ ਹਿੰਮਤ ਕਿਵੇਂ ਹੋਈ? ਤੁਸੀਂ ਮੇਰੇ ਪਾਪਾ ਨੂੰ ਧੋਖਾ ਦੇ ਰਹੇ ਹੋ? ਨਿਕਲ ਜਾਓ ਮੇਰੇ ਸਾਹਮਣਿਓਂ।" ਸਿਮਰ ਦੇ ਚਿਹਰੇ 'ਤੇ ਗੁੱਸਾ ਆ ਗਿਆ। ਉਹਨੇ ਮੇਰੇ ਵੱਲ ਦੇਖਿਆ ਤੇ ਹੱਸ ਕੇ ਬੋਲੀ, "ਮਨਪ੍ਰੀਤ, ਤੂੰ ਮੈਨੂੰ ਧੱਕਾ ਮਾਰਿਆ? ਤੈਨੂੰ ਪਛਤਾਵਾ ਹੋਏਗਾ। ਮੈਂ ਵੀ ਦੇਖਦੀ ਹਾਂ ਕਿ ਤੂੰ ਕਦੋਂ ਤੱਕ ਬਚਦਾ ਆ। ਜੇ ਪਾਪਾ ਨੂੰ ਪਤਾ ਲੱਗ ਗਿਆ ਕਿ ਤੂੰ ਮੇਰੇ ਨਾਲ ਅਜਿਹਾ ਸਲੂਕ ਕਰ ਰਿਹਾ ਤਾਂ ਤੇਰਾ ਬਹੁਤ ਬੁਰਾ ਹਾਲ ਹੋਊਗਾ।" ਉਹ ਗੁੱਸੇ 'ਚ ਕਮਰੇ 'ਚੋਂ ਬਾਹਰ ਨਿਕਲ ਗਈ। ਮੈਂ ਬਿਲਕੁਲ ਟੁੱਟ ਗਿਆ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਇੱਕ ਪਾਸੇ ਪਾਪਾ ਦਾ ਵਿਸ਼ਵਾਸ ਸੀ, ਦੂਜੇ ਪਾਸੇ ਸਿਮਰ ਦੀਆਂ ਬੇਸ਼ਰਮ ਹਰਕਤਾਂ। ਮੈਂ ਮੋਬਾਈਲ ਚੁੱਕ ਕੇ ਪਾਪਾ ਨੂੰ ਫੋਨ ਕਰਨ ਦਾ ਸੋਚਿਆ, ਪਰ ਡਰ ਗਿਆ। ਮੈਨੂੰ ਲੱਗਾ ਕਿ ਸ਼ਾਇਦ ਉਹ ਸਿਮਰ ਦੀ ਗੱਲ 'ਤੇ ਯਕੀਨ ਕਰਨਗੇ, ਕਿਉਂਕਿ ਉਹਨਾਂ ਦੇ ਦਿਲ 'ਚ ਸਿਮਰ ਲਈ ਬਹੁਤ ਪਿਆਰ ਸੀ। ਉਹ ਸ਼ਾਇਦ ਕਹਿਣਗੇ ਕਿ ਮੈਂ ਆਪਣੀ ਮਤਰੇਈ ਮਾਂ ਨੂੰ ਪਰੇਸ਼ਾਨ ਕਰ ਰਿਹਾ ਹਾਂ।
ਉਸ ਰਾਤ ਮੈਂ ਆਪਣੇ ਕਮਰੇ ਨੂੰ ਕੁੰਡੀ ਲਾ ਕੇ ਸੌਂ ਗਿਆ। ਮੈਨੂੰ ਹਰ ਆਹਟ ਤੋਂ ਡਰ ਲੱਗ ਰਿਹਾ ਸੀ। ਮੇਰੇ ਮਨ 'ਚ ਇੱਕੋ ਸਵਾਲ ਸੀ ਕਿ ਇਹ ਸਭ ਕੀ ਹੋ ਰਿਹਾ ਆ? ਕੀ ਮੈਂ ਗਲਤ ਆ ਜਾਂ ਸਿਮਰ ਦੀ ਨੀਅਤ ਹੀ ਖਰਾਬ ਆ? ਮੈਨੂੰ ਲੱਗਿਆ ਕਿ ਸ਼ਾਇਦ ਮੈਨੂੰ ਘਰ ਛੱਡ ਕੇ ਚਲੇ ਜਾਣਾ ਚਾਹੀਦਾ ਆ, ਪਰ ਮੈਂ ਪਾਪਾ ਨੂੰ ਕਿਵੇਂ ਛੱਡ ਕੇ ਜਾਂਦਾ? ਮੇਰੀ ਜ਼ਿੰਦਗੀ ਇੱਕ ਅਜਿਹੇ ਦੁਰਾਹੇ 'ਤੇ ਖੜ੍ਹੀ ਸੀ ਜਿੱਥੇ ਹਰ ਰਸਤਾ ਖ਼ਤਰਨਾਕ ਲੱਗ ਰਿਹਾ ਸੀ। ਉਸ ਰਾਤ ਦੀ ਤਕਰਾਰ ਤੋਂ ਬਾਅਦ ਮੈਨੂੰ ਲੱਗਿਆ ਸੀ ਕਿ ਸ਼ਾਇਦ ਸਿਮਰ ਹੁਣ ਪਿੱਛੇ ਹਟ ਜੂਗੀ, ਪਰ ਮੈਂ ਗਲਤ ਸੀ। ਸਿਮਰ ਵਰਗੀ ਔਰਤ ਨੂੰ ਹਾਰ ਬਰਦਾਸ਼ਤ ਨਹੀਂ ਸੀ। ਅਗਲੀ ਸਵੇਰ ਜਦੋਂ ਮੈਂ ਉੱਠਿਆ ਤਾਂ ਘਰ 'ਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਮੈਂ ਹੇਠਾਂ ਗਿਆ ਤਾਂ ਦੇਖਿਆ ਕਿ ਸਿਮਰ ਰਸੋਈ 'ਚ ਏਦਾਂ ਕੰਮ ਕਰ ਰਹੀ ਸੀ ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਪਰ ਉਹਦੀਆਂ ਅੱਖਾਂ 'ਚ ਇਹੋ ਜਿਹਾ ਕੁਝ ਸੀ ਜੋ ਮੈਨੂੰ ਡਰਾ ਰਿਹਾ ਸੀ। ਉਹਨੇ ਬੜੀ ਨਰਮੀ ਨਾਲ ਕਿਹਾ, "ਮਨਪ੍ਰੀਤ, ਰੋਟੀ ਤਿਆਰ ਆ, ਆ ਜਾ।" ਮੈਂ ਚੁੱਪਚਾਪ ਬੈਠ ਕੇ ਰੋਟੀ ਖਾਣ ਲੱਗਾ। ਅਚਾਨਕ ਉਹਨੇ ਕਿਹਾ, "ਮਨਪ੍ਰੀਤ, ਮੈਂ ਕੱਲ੍ਹ ਲਈ ਮਾਫ਼ੀ ਚਾਹੁੰਦੀ ਹਾਂ। ਮੈਂ ਸ਼ਾਇਦ ਥੋੜ੍ਹਾ ਜ਼ਿਆਦਾ ਇਮੋਸ਼ਨਲ ਹੋ ਗਈ ਸੀ। ਮੈਂ ਚਾਹੁੰਦੀ ਹਾਂ ਕਿ ਅਸੀਂ ਸਭ ਭੁਲਾ ਕੇ ਇੱਕ ਨਵੀਂ ਸ਼ੁਰੂਆਤ ਕਰੀਏ।" ਉਹਦੀ ਗੱਲ ਸੁਣ ਕੇ ਮੈਨੂੰ ਥੋੜ੍ਹਾ ਸਕੂਨ ਮਿਲਿਆ। ਮੈਨੂੰ ਲੱਗਾ ਕਿ ਸ਼ਾਇਦ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਆ। ਉਹਨੇ ਮੈਨੂੰ ਚਾਹ ਦਾ ਕੱਪ ਦਿੱਤਾ ਤੇ ਕਹਿੰਦੀ, "ਆਹ ਪੀ ਲੈ, ਤੈਨੂੰ ਵਧੀਆ ਮਹਿਸੂਸ ਹੋਊਗਾ।" ਮੈਂ ਉਹ ਚਾਹ ਪੀ ਲਈ, ਪਰ 5 ਮਿੰਟ ਬਾਅਦ ਹੀ ਮੈਨੂੰ ਆਪਣਾ ਸਿਰ ਭਾਰੀ ਮਹਿਸੂਸ ਹੋਣ ਲੱਗਾ। ਅੱਖਾਂ ਅੱਗੇ ਧੁੰਦਲਾਪਨ ਆ ਗਿਆ। ਮੈਨੂੰ ਸਮਝ ਆ ਗਈ ਕਿ ਉਹਨੇ ਚਾਹ 'ਚ ਕੁਝ ਮਿਲਾਇਆ ਸੀ। ਮੈਂ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਪੈਰਾਂ ਨੇ ਜਵਾਬ ਦੇ ਦਿੱਤਾ। ਮੈਂ ਲੜਖੜਾ ਕੇ ਡਿੱਗਣ ਹੀ ਵਾਲਾ ਸੀ ਕਿ ਸਿਮਰ ਨੇ ਮੈਨੂੰ ਫੜ ਲਿਆ। ਉਹਦੀ ਮੁਸਕਰਾਹਟ ਹੁਣ ਬਹੁਤ ਖ਼ਤਰਨਾਕ ਹੋ ਚੁੱਕੀ ਸੀ। ਉਹਨੇ ਮੇਰੇ ਕੰਨ 'ਚ ਹੌਲੀ ਜਿਹੇ ਕਿਹਾ, "ਮੈਂ ਕਿਹਾ ਸੀ ਨਾ ਮਨਪ੍ਰੀਤ ਕਿ ਤੂੰ ਮੇਰੇ ਤੋਂ ਨਹੀਂ ਬਚ ਸਕੇਂਗਾ।" ਉਹ ਮੈਨੂੰ ਸਹਾਰਾ ਦੇ ਕੇ ਮੇਰੇ ਕਮਰੇ ਤੱਕ ਲੈ ਗਈ। ਮੇਰਾ ਸਰੀਰ ਬਿਲਕੁਲ ਸੁੰਨ ਹੋ ਰਿਹਾ ਸੀ। ਮੈਂ ਚਾਹ ਕੇ ਵੀ ਵਿਰੋਧ ਨਹੀਂ ਕਰ ਸਕਦਾ ਸੀ। ਉਹਨੇ ਮੈਨੂੰ ਬੈੱਡ 'ਤੇ ਲਿਟਾ ਦਿੱਤਾ। ਮੇਰੀ ਹੋਸ਼ ਹੌਲੀ-ਹੌਲੀ ਜਾ ਰਹੀ ਸੀ। ਮੈਂ ਦੇਖਿਆ ਕਿ ਸਿਮਰ ਨੇ ਆਪਣਾ ਫੋਨ ਕੱਢਿਆ ਤੇ ਸਾਡੇ ਦੋਵਾਂ ਦੀਆਂ ਕੁਝ ਅਜਿਹੀਆਂ ਫੋਟੋਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਜੋ ਦੇਖਣ 'ਚ ਬਹੁਤ ਗਲਤ ਲੱਗ ਰਹੀਆਂ ਸੀ। ਉਹਨੇ ਮੇਰਾ ਹੱਥ ਫੜ ਕੇ ਆਪਣੇ ਚਿਹਰੇ 'ਤੇ ਰੱਖਿਆ ਤੇ ਸੈਲਫੀਆਂ ਲਈਆਂ। ਮੈਂ ਬਹੁਤ ਮੁਸ਼ਕਿਲ ਨਾਲ ਬੋਲਿਆ, "ਸਿਮਰ, ਇਹ ਕੀ ਕੀ ਕਰ ਰਹੇ ਹੋ?" ਉਹਨੇ ਹੱਸ ਕੇ ਜਵਾਬ ਦਿੱਤਾ, "ਇਹ ਮੇਰੀ ਇੰਸ਼ੋਰੈਂਸ ਆ ਮਨਪ੍ਰੀਤ, ਜੇ ਤੂੰ ਕਦੇ ਵੀ ਪਾਪਾ ਨੂੰ ਕੁਝ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇਹ ਫੋਟੋਆਂ ਉਹਨਾਂ ਨੂੰ ਦਿਖਾ ਦਿਆਂਗੀ। ਮੈਂ ਕਹਿ ਦਿਆਂਗੀ ਕਿ ਤੂੰ ਮੇਰੇ ਨਾਲ ਜ਼ਬਰਦਸਤੀ ਕੀਤੀ ਆ। ਪਾਪਾ ਆਪਣੀ ਜਵਾਨ ਪਤਨੀ 'ਤੇ ਯਕੀਨ ਕਰਨਗੇ ਜਾਂ ਉਸ ਪੁੱਤ 'ਤੇ ਜੋ ਉਹਨਾਂ ਦੀ ਗੈਰ ਹਾਜ਼ਰੀ 'ਚ ਅਜਿਹੀਆਂ ਹਰਕਤਾਂ ਕਰ ਰਿਹਾ ਆ?" ਉਹਦੇ ਸ਼ਬਦ ਮੇਰੇ ਦਿਲ 'ਚ ਖੰਜਰ ਵਾਂਗ ਚੁੱਭ ਰਹੇ ਸੀ। ਉਹ ਔਰਤ ਇੰਨੀ ਗਿਰ ਸਕਦੀ ਸੀ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਉਹ ਮੇਰੇ ਕੋਲ ਬੈਠੀ ਰਹੀ ਤੇ ਮੇਰੇ ਵਾਲਾਂ ਨੂੰ ਸਹਿਲਾਉਂਦੀ ਰਹੀ। ਮੈਂ ਚਾਹੁੰਦਾ ਸੀ ਕਿ ਮੈਂ ਚੀਕਾਂ, ਮਦਦ ਮੰਗਾਂ, ਪਰ ਮੇਰੀ ਜ਼ੁਬਾਨ ਤਾਲੂ ਨਾਲ ਚਿਪਕ ਗਈ ਸੀ। ਸਿਮਰ ਨੇ ਬੜੇ ਪਿਆਰ ਨਾਲ ਮੇਰੇ ਮੱਥੇ ਨੂੰ ਚੁੰਮਿਆ ਤੇ ਕਿਹਾ, "ਹੁਣ ਤੂੰ ਮੇਰੀ ਮੁੱਠੀ 'ਚ ਆਂ, ਜਿਵੇਂ ਮੈਂ ਕਹਾਂਗੀ ਤੈਨੂੰ ਉਵੇਂ ਹੀ ਕਰਨਾ ਪਊਗਾ।" ਕੁਝ ਘੰਟਿਆਂ ਬਾਅਦ ਜਦੋਂ ਮੈਨੂੰ ਪੂਰੀ ਹੋਸ਼ ਆਈ ਤਾਂ ਸਿਮਰ ਉੱਥੇ ਹੈ ਹੀ ਨਹੀਂ ਸੀ।
ਮੈਂ ਜਲਦੀ ਨਾਲ ਆਪਣਾ ਫੋਨ ਚੈੱਕ ਕੀਤਾ, ਪਰ ਉਹਦੇ 'ਚ ਕੁਝ ਨਹੀਂ ਸੀ। ਸਿਮਰ ਨੇ ਉਹ ਫੋਨ ਆਪਣੇ ਕੋਲ ਹੀ ਰੱਖਿਆ ਹੋਊਗਾ। ਮੈਂ ਬਾਥਰੂਮ 'ਚ ਜਾ ਕੇ ਆਪਣੇ ਚਿਹਰੇ 'ਤੇ ਪਾਣੀ ਮਾਰਿਆ। ਮੈਂ ਸ਼ੀਸ਼ੇ 'ਚ ਆਪਣੇ ਆਪ ਨੂੰ ਦੇਖਿਆ ਤੇ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋਣ ਲੱਗੀ। ਮੈਂ ਇੱਕ ਅਜਿਹੀ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ ਸੀ ਜਿਹਦੇ 'ਚ ਮੈਂ ਬੇਗੁਨਾਹ ਹੋ ਕੇ ਵੀ ਗੁਨਾਹਗਾਰ ਬਣ ਚੁੱਕਾ ਸੀ। ਪਾਪਾ ਦੇ ਆਉਣ 'ਚ ਹੁਣ ਸਿਰਫ਼ 2 ਦਿਨ ਬਾਕੀ ਸੀ। ਮੈਨੂੰ ਲੱਗ ਰਿਹਾ ਸੀ ਕਿ ਉਹ 2 ਦਿਨ ਮੇਰੀ ਜ਼ਿੰਦਗੀ ਦਾ ਅੰਤ ਕਰ ਦੇਣਗੇ। ਸਿਮਰ ਨੇ ਮੈਨੂੰ ਬੇਹੋਸ਼ ਕਰਕੇ ਜੋ ਫੋਟੋਆਂ ਖਿੱਚੀਆਂ ਸੀ, ਉਹ ਮੇਰੇ ਗਲੇ ਦੀ ਫਾਂਸੀ ਬਣ ਚੁੱਕੀਆਂ ਸੀ। ਪਰ ਉਸ ਰਾਤ ਜਦੋਂ ਮੈਂ ਇਕੱਲਾ ਆਪਣੇ ਕਮਰੇ 'ਚ ਬੈਠਾ ਸੀ, ਮੇਰੇ ਅੰਦਰਲੇ ਡਰ ਨੇ ਗੁੱਸੇ ਦਾ ਰੂਪ ਲੈ ਲਿਆ। ਮੈਂ ਸੋਚਿਆ ਕਿ ਜੇ ਮੈਂ ਹੁਣ ਹਾਰ ਮੰਨ ਲਈ ਤਾਂ ਸਿਮਰ ਸਾਰੀ ਉਮਰ ਮੇਰੇ ਤੇ ਪਾਪਾ ਦੇ ਰਿਸ਼ਤੇ ਨਾਲ ਖੇਡਦੀ ਰਹੇਗੀ। ਮੈਨੂੰ ਪਤਾ ਸੀ ਕਿ ਸਿਮਰ ਬਹੁਤ ਚਲਾਕ ਆ, ਪਰ ਉਹ ਇੱਕ ਗੱਲ ਭੁੱਲ ਗਈ ਸੀ ਕਿ ਮੈਂ ਇਸ ਘਰ ਦਾ ਪੁੱਤ ਆਂ ਤੇ ਮੈਂ ਇਸ ਘਰ ਦੇ ਹਰ ਕੋਨੇ ਤੋਂ ਵਾਕਿਫ ਹਾਂ। ਮੈਨੂੰ ਯਾਦ ਆਇਆ ਕਿ ਪਾਪਾ ਨੇ ਘਰ ਦੀ ਸੁਰੱਖਿਆ ਲਈ ਲਿਵਿੰਗ ਰੂਮ ਦੇ ਇੱਕ ਗੁਪਤ ਕੋਨੇ 'ਚ ਨਿੱਕਾ ਜਿਹਾ ਸਪਾਈ ਕੈਮਰਾ ਲਾਇਆ ਸੀ, ਜਿਸ ਬਾਰੇ ਸਿਮਰ ਨੂੰ ਸ਼ਾਇਦ ਪਤਾ ਨਹੀਂ ਸੀ। ਉਹ ਕੈਮਰਾ ਸਿੱਧਾ ਪਾਪਾ ਦੇ ਪੁਰਾਣੇ ਲੈਪਟਾਪ ਨਾਲ ਜੁੜਿਆ ਹੋਇਆ ਸੀ, ਜੋ ਸਟੋਰ ਰੂਮ 'ਚ ਪਿਆ ਸੀ। ਮੈਂ ਚੋਰੀ ਛਿਪੇ ਸਟੋਰ ਰੂਮ 'ਚ ਗਿਆ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਜੇ ਸਿਮਰ ਨੇ ਮੈਨੂੰ ਦੇਖ ਲਿਆ ਤਾਂ ਉਹ ਸਭ ਕੁਝ ਬਰਬਾਦ ਕਰ ਦੂਗੀ। ਮੈਂ ਲੈਪਟਾਪ ਖੋਲ੍ਹਿਆ ਤੇ ਪਿਛਲੇ ਕੁਝ ਦਿਨਾਂ ਦੀ ਫੁਟੇਜ ਚੈੱਕ ਕਰਨੀ ਸ਼ੁਰੂ ਕੀਤੀ। ਕੁਝ ਦੇਰ ਦੀ ਮੁਸ਼ੱਕਤ ਤੋਂ ਬਾਅਦ ਮੈਨੂੰ ਉਹ ਸੀਨ ਮਿਲ ਗਿਆ ਜਿੱਥੇ ਸਿਮਰ ਮੇਰੀ ਚਾਹ 'ਚ ਕੁਝ ਮਿਲਾ ਰਹੀ ਸੀ। ਇੰਨਾ ਹੀ ਨਹੀਂ, ਉਹਦੇ 'ਚ ਉਹ ਸੀਨ ਵੀ ਸਾਫ਼ ਸੀ ਜਿੱਥੇ ਉਹ ਮੈਨੂੰ ਬੇਹੋਸ਼ੀ ਦੀ ਹਾਲਤ 'ਚ ਸਹਾਰਾ ਦੇ ਕੇ ਉੱਪਰ ਲਿਜਾ ਰਹੀ ਸੀ ਤੇ ਉਹਦੇ ਚਿਹਰੇ 'ਤੇ ਇੱਕ ਸ਼ੈਤਾਨੀ ਮੁਸਕਰਾਹਟ ਸੀ। ਮੇਰੇ ਹੱਥ ਖੁਸ਼ੀ ਨਾਲ ਕੰਬਣ ਲੱਗੇ। ਮੇਰੇ ਕੋਲ ਹੁਣ ਸਬੂਤ ਸੀ। ਮੈਂ ਜਲਦੀ ਨਾਲ ਉਹ ਵੀਡੀਓ ਆਪਣੀ ਪੈਨ ਡਰਾਈਵ 'ਚ ਕਾਪੀ ਕੀਤੀ। ਪਰ ਮੈਂ ਜਾਣਦਾ ਸੀ ਕਿ ਇਹ ਕਾਫ਼ੀ ਨਹੀਂ ਸੀ। ਸਿਮਰ ਕੋਲ ਅਜੇ ਵੀ ਉਹ ਫੋਟੋਆਂ ਸੀ ਜੋ ਮੈਨੂੰ ਗੁਨਾਹਗਾਰ ਸਾਬਤ ਕਰ ਸਕਦੀਆਂ ਸੀ। ਮੈਨੂੰ ਉਹਦਾ ਫੋਨ ਹਾਸਲ ਕਰਨਾ ਪੈਣਾ ਸੀ। ਅਗਲੀ ਸਵੇਰ ਮੈਂ ਸਿਮਰ ਦੇ ਸਾਹਮਣੇ ਬਿਲਕੁਲ ਬਦਲਿਆ ਹੋਇਆ ਪੇਸ਼ ਹੋਇਆ। ਮੈਂ ਉਹਨੂੰ ਦੇਖ ਕੇ ਮੁਸਕਰਾਇਆ ਤੇ ਕਿਹਾ, "ਸਿਮਰ, ਮੈਂ ਸਾਰੀ ਰਾਤ ਸੋਚਿਆ। ਤੁਸੀਂ ਸਹੀ ਸੀ, ਮੈਂ ਵੀ ਇਕੱਲਾ ਮਹਿਸੂਸ ਕਰ ਰਿਹਾ ਸੀ। ਮੈਨੂੰ ਉਹ ਫੋਟੋਆਂ ਦਿਖਾਓ, ਅਸੀਂ ਕਿੰਨੇ ਸੋਹਣੇ ਲੱਗ ਰਹੇ ਹਾਂ।" ਸਿਮਰ ਮੇਰੇ ਇਸ ਬਦਲੇ ਹੋਏ ਰੂਪ ਨੂੰ ਦੇਖ ਕੇ ਪਹਿਲਾਂ ਤਾਂ ਹੈਰਾਨ ਹੋਈ, ਪਰ ਫਿਰ ਉਹ ਆਪਣੇ ਹੰਕਾਰ 'ਚ ਆ ਗਈ। ਉਹਨੂੰ ਲੱਗਿਆ ਕਿ ਮੈਂ ਪੂਰੀ ਤਰ੍ਹਾਂ ਉਹਦੇ ਕਾਬੂ 'ਚ ਆ ਗਿਆ ਹਾਂ। ਉਹਨੇ ਹੱਸ ਕੇ ਆਪਣਾ ਫੋਨ ਕੱਢਿਆ ਤੇ ਮੈਨੂੰ ਉਹ ਫੋਨ ਦਿਖਾਉਣ ਲੱਗੀ। ਉਸੇ ਪਲ ਮੈਂ ਜਾਣਬੁੱਝ ਕੇ ਮੇਜ਼ 'ਤੇ ਪਿਆ ਜੂਸ ਦਾ ਗਲਾਸ ਉਹਦੇ ਕੱਪੜਿਆਂ 'ਤੇ ਡੋਲ੍ਹ ਦਿੱਤਾ। ਸਿਮਰ ਚੀਕੀ ਤੇ ਸੂਟ ਸਾਫ਼ ਕਰਨ ਲਈ ਬਾਥਰੂਮ ਵੱਲ ਭੱਜੀ ਤੇ ਫੋਨ ਉੱਥੇ ਹੀ ਮੇਜ਼ 'ਤੇ ਛੱਡ ਗਈ। ਮੇਰੇ ਕੋਲ ਸਿਰਫ਼ ਕੁਝ ਸੈਕਿੰਡ ਸੀ। ਮੈਂ ਜਲਦੀ ਨਾਲ ਉਹਦਾ ਫੋਨ ਚੁੱਕਿਆ। ਉਹਦਾ ਲੌਕ ਖੋਲ੍ਹਣਾ ਮੁਸ਼ਕਿਲ ਸੀ, ਪਰ ਮੈਨੂੰ ਪਤਾ ਸੀ ਕਿ ਉਹ ਅਕਸਰ ਪਾਪਾ ਦੇ ਜਨਮਦਿਨ ਦੀ ਤਰੀਕ ਹੀ ਪਾਸਵਰਡ ਵਰਤਦੀ ਸੀ। ਮੈਂ ਉਹ ਟਾਈਪ ਕੀਤਾ ਤੇ ਲੌਕ ਖੁੱਲ੍ਹ ਗਿਆ। ਮੈਂ ਜਲਦੀ ਨਾਲ ਉਹ ਸਾਰੀਆਂ ਫੋਟੋਆਂ ਡਿਲੀਟ ਕੀਤੀਆਂ ਤੇ ਰੀਸੈਂਟਲੀ ਡਿਲੀਟਡ ਫੋਲਡਰ 'ਚੋਂ ਵੀ ਉਹਨਾਂ ਨੂੰ ਡਿਲੀਟ ਕਰ ਦਿੱਤਾ। ਜਿਵੇਂ ਮੈਂ ਫੋਨ ਵਾਪਸ ਰੱਖਿਆ, ਸਿਮਰ ਬਾਹਰ ਆ ਗਈ।
ਉਹਦੀਆਂ ਨਜ਼ਰਾਂ ਮੇਰੇ 'ਤੇ ਸੀ। ਕਹਿੰਦੀ, "ਮਨਪ੍ਰੀਤ, ਤੂੰ ਮੇਰਾ ਫੋਨ ਤਾਂ ਨਹੀਂ ਛੇੜਿਆ?" ਉਹਨੇ ਸ਼ੱਕੀ ਨਜ਼ਰਾਂ ਨਾਲ ਪੁੱਛਿਆ ਸੀ। ਮੈਂ ਬੜੀ ਸ਼ਾਂਤੀ ਨਾਲ ਜਵਾਬ ਦਿੱਤਾ, "ਨਹੀਂ ਸਿਮਰ ਜੀ, ਮੈਂ ਤਾਂ ਬਸ ਤੁਹਾਡਾ ਵੇਟ ਕਰ ਰਿਹਾ ਸੀ।" ਸਿਮਰ ਨੇ ਫੋਨ ਚੁੱਕ ਕੇ ਚੈੱਕ ਕੀਤਾ, ਪਰ ਸ਼ਾਇਦ ਉਹਨੇ ਫੋਟੋਆਂ ਦੀ ਗਿਣਤੀ ਵੱਲ ਧਿਆਨ ਨਹੀਂ ਦਿੱਤਾ। ਉਹਨੂੰ ਲੱਗ ਰਿਹਾ ਸੀ ਕਿ ਸਭ ਕੁਝ ਉਹਦੇ ਹਿਸਾਬ ਨਾਲ ਚੱਲ ਰਿਹਾ ਆ, ਪਰ ਮੈਨੂੰ ਪਤਾ ਸੀ ਕਿ ਗੇਮ ਹੁਣ ਬਦਲ ਚੁੱਕੀ ਸੀ। ਪਾਪਾ ਅੱਜ ਸ਼ਾਮ ਨੂੰ ਵਾਪਸ ਆ ਰਹੇ ਸੀ। ਮੇਰੇ ਕੋਲ ਹੁਣ ਸਬੂਤ ਸੀ ਤੇ ਸਿਮਰ ਦਾ ਹਥਿਆਰ ਖਤਮ ਹੋ ਚੁੱਕਾ ਸੀ। ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਸਿਮਰ ਕੋਲ ਇੱਕ ਹੋਰ ਅਜਿਹਾ ਪੱਤਾ ਸੀ ਜੋ ਉਹ ਅਖੀਰ 'ਚ ਖੇਡਣ ਵਾਲੀ ਸੀ। ਸ਼ਾਮ ਦੇ 6 ਵੱਜ ਚੁੱਕੇ ਸੀ। ਬਾਹਰ ਗੱਡੀ ਦੇ ਹਾਰਨ ਦੀ ਆਵਾਜ਼ ਸੁਣਾਈ ਦਿੱਤੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੈਨੂੰ ਪਤਾ ਸੀ ਕਿ ਅਗਲੇ ਕੁਝ ਘੰਟੇ ਮੇਰੀ ਜ਼ਿੰਦਗੀ ਦਾ ਫੈਸਲਾ ਕਰਨਗੇ। ਪਾਪਾ ਘਰ ਅੰਦਰ ਆਏ। ਉਹ ਕਾਫ਼ੀ ਥੱਕੇ ਹੋਏ ਲੱਗ ਰਹੇ ਸੀ, ਪਰ ਉਹਨਾਂ ਦੇ ਚਿਹਰੇ 'ਤੇ ਘਰ ਵਾਪਸ ਆਉਣ ਦੀ ਖੁਸ਼ੀ ਸੀ। ਸਿਮਰ ਨੇ ਬਹੁਤ ਹੀ ਮਾਸੂਮ ਬਣ ਕੇ ਉਹਨਾਂ ਦਾ ਸਵਾਗਤ ਕੀਤਾ। ਉਹਨੇ ਪਾਪਾ ਦਾ ਬੈਗ ਫੜਿਆ ਤੇ ਉਹਨਾਂ ਨੂੰ ਪਾਣੀ ਪਿਆਉਂਦਿਆਂ ਬੜੇ ਪਿਆਰ ਨਾਲ ਗੱਲਾਂ ਕਰਨ ਲੱਗੀ। ਮੈਂ ਦੂਰ ਖੜ੍ਹਾ ਇਹ ਸਭ ਦੇਖ ਰਿਹਾ ਸੀ। ਪਾਪਾ ਨੇ ਮੇਰੇ ਵੱਲ ਦੇਖਿਆ ਤੇ ਮੁਸਕਰਾ ਕੇ ਕਿਹਾ, "ਕਿਵੇਂ ਹੈ ਮਨਪ੍ਰੀਤ ਪੁੱਤ, ਸਭ ਠੀਕ ਰਿਹਾ ਪਿੱਛੋਂ?" ਮੈਂ ਅਜੇ ਕੁਝ ਬੋਲਣ ਹੀ ਵਾਲਾ ਸੀ ਕਿ ਸਿਮਰ ਨੇ ਵਿੱਚੋਂ ਹੀ ਗੱਲ ਕੱਟ ਦਿੱਤੀ। ਉਹਦੇ ਚਿਹਰੇ ਦੇ ਭਾਵ ਅਚਾਨਕ ਬਦਲ ਗਏ। ਉਹਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ। ਉਹ ਪਾਪਾ ਦੇ ਪੈਰਾਂ 'ਚ ਬੈਠ ਗਈ ਤੇ ਰੋਂਦੇ ਹੋਏ ਬੋਲੀ, "ਨਹੀਂ ਜੀ, ਕੁਝ ਵੀ ਠੀਕ ਨਹੀਂ ਰਿਹਾ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਮੈਂ ਇਹ 5 ਦਿਨ ਕਿਵੇਂ ਗੁਜ਼ਾਰੇ ਨੇ।" ਪਾਪਾ ਹੈਰਾਨ ਰਹਿ ਗਏ। ਉਹਨਾਂ ਨੇ ਸਿਮਰ ਨੂੰ ਸੰਭਾਲਿਆ ਤੇ ਪੁੱਛਿਆ, "ਕੀ ਹੋਇਆ ਸਿਮਰ, ਤੂੰ ਰੋ ਕਿਉਂ ਰਹੀ ਆਂ?" ਸਿਮਰ ਨੇ ਮੇਰੇ ਵੱਲ ਉਂਗਲ ਕਰਕੇ ਕਿਹਾ, "ਤੁਹਾਡਾ ਇਹ ਪੁੱਤ, ਇਹਨੇ ਮੇਰਾ ਜੀਣਾ ਮੁਸ਼ਕਲ ਕਰ ਦਿੱਤਾ। ਤੁਹਾਡੇ ਜਾਂਦੇ ਹੀ ਇਹਦੀ ਨੀਤ ਬਦਲ ਗਈ। ਇਹਨੇ ਮੇਰੇ ਨਾਲ ਉਹ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ ਜੋ ਇੱਕ ਪੁੱਤ ਆਪਣੀ ਮਾਂ ਨਾਲ ਕਦੇ ਨਹੀਂ ਕਰਦਾ। ਮੈਂ ਬਹੁਤ ਡਰ ਗਈ ਸੀ।" ਪਾਪਾ ਦੇ ਚਿਹਰੇ ਦਾ ਰੰਗ ਉੱਡ ਗਿਆ। ਉਹਨਾਂ ਨੇ ਮੇਰੇ ਵੱਲ ਇੱਕ ਅਜਿਹੀ ਨਜ਼ਰ ਨਾਲ ਦੇਖਿਆ ਜਿਹਦੇ 'ਚ ਨਫ਼ਰਤ ਤੇ ਦੁੱਖ ਦੋਵੇਂ ਸੀ। ਉਹ ਚੀਕ ਕੇ ਬੋਲੇ, "ਮਨਪ੍ਰੀਤ, ਕੀ ਮੈਂ ਤੈਨੂੰ ਇਹੀ ਸੰਸਕਾਰ ਦਿੱਤੇ ਸੀ? ਆਪਣੀ ਮਾਂ 'ਤੇ ਗੰਦੀ ਨਜ਼ਰ?" ਮੈਂ ਸ਼ਾਂਤ ਰਹਿਣ ਦੀ ਕੋਸ਼ਿਸ਼ ਕੀਤੀ ਤੇ ਕਿਹਾ, "ਪਾਪਾ, ਇੱਕ ਵਾਰ ਮੇਰੀ ਗੱਲ ਤਾਂ ਸੁਣੋ, ਇਹ ਜੋ ਕਹਿ ਰਹੀ ਆ ਸਭ ਝੂਠ ਆ।" ਸਿਮਰ ਨੇ ਫਟਾਫਟ ਆਪਣਾ ਫੋਨ ਕੱਢਿਆ, ਉਹੀ ਫੋਨ ਜਿਹਦੇ 'ਚੋਂ ਮੈਂ ਫੋਟੋਆਂ ਡਿਲੀਟ ਕੀਤੀਆਂ ਸੀ। ਉਹ ਕਹਿੰਦੀ, "ਝੂਠ? ਮੇਰੇ ਕੋਲ ਸਬੂਤ ਆ।" ਮੈਂ ਮਨ ਹੀ ਮਨ 'ਚ ਮੁਸਕਰਾਇਆ ਕਿਉਂਕਿ ਮੈਨੂੰ ਪਤਾ ਸੀ ਕਿ ਫੋਟੋਆਂ ਡਿਲੀਟ ਹੋ ਚੁੱਕੀਆਂ ਆ। ਪਰ ਜਿਵੇਂ ਹੀ ਸਿਮਰ ਨੇ ਫੋਨ ਦੀ ਗੈਲਰੀ ਖੋਲ੍ਹੀ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉੱਥੇ ਉਹੀ ਗਲਤ ਫੋਟੋਆਂ ਪਈਆਂ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਕਿਵੇਂ ਹੋਇਆ। ਫਿਰ ਮੈਨੂੰ ਯਾਦ ਆਇਆ ਕਿ ਅੱਜ-ਕੱਲ੍ਹ ਫੋਨਾਂ 'ਚ ਕਲਾਊਡ ਬੈਕਅੱਪ ਹੁੰਦਾ ਆ। ਮੈਂ ਸਿਰਫ਼ ਫੋਨ 'ਚੋਂ ਫੋਟੋਆਂ ਡਿਲੀਟ ਕੀਤੀਆਂ ਸੀ, ਪਰ ਉਹ ਔਨਲਾਈਨ ਸੇਵ ਸੀ।
ਜੋ ਉਹਨੇ ਵਾਪਸ ਡਾਊਨਲੋਡ ਕਰ ਲਈਆਂ ਸੀ। ਸਿਮਰ ਨੇ ਉਹ ਫੋਟੋਆਂ ਪਾਪਾ ਨੂੰ ਦਿਖਾ ਦਿੱਤੀਆਂ। ਪਾਪਾ ਨੇ ਜਿਵੇਂ ਹੀ ਉਹ ਫੋਟੋਆਂ ਦੇਖੀਆਂ, ਉਹਨਾਂ ਨੇ ਮੇਰੇ ਮੂੰਹ 'ਤੇ ਇੱਕ ਚਪੇੜ ਮਾਰੀ ਤੇ ਕਹਿੰਦੇ, ਨਿਕਲ ਜਾ ਮੇਰੇ ਘਰੋਂ, ਅੱਜ ਤੋਂ ਤੂੰ ਮੇਰਾ ਪੁੱਤ ਨਹੀਂ ਆ। ਸਿਮਰ ਇੱਕ ਕੋਨੇ 'ਚ ਖੜ੍ਹੀ ਮੇਰੇ ਵੱਲ ਦੇਖ ਕੇ ਮੁਸਕਰਾ ਰਹੀ ਸੀ। ਉਹਨੂੰ ਲੱਗਿਆ ਕਿ ਉਹ ਜਿੱਤ ਗਈ ਆ। ਮੈਂ ਆਪਣੀ ਗੱਲ੍ਹ 'ਤੇ ਹੱਥ ਰੱਖਿਆ ਤੇ ਬਹੁਤ ਸ਼ਾਂਤੀ ਨਾਲ ਕਿਹਾ, ਪਾਪਾ, ਫੋਟੋਆਂ ਝੂਠ ਬੋਲ ਸਕਦੀਆਂ ਆ, ਪਰ ਇੱਕ ਵੀਡੀਓ ਕਦੇ ਝੂਠ ਨਹੀਂ ਬੋਲਦੀ। ਮੈਂ ਆਪਣੀ ਜੇਬ 'ਚੋਂ ਪੈਨ ਡਰਾਈਵ ਕੱਢੀ। ਸਿਮਰ ਦਾ ਚਿਹਰਾ ਇੱਕ ਪਲ 'ਚ ਪੀਲਾ ਪੈ ਗਿਆ। ਉਹਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਮੇਰੇ ਕੋਲ ਕੀ ਆ। ਮੈਂ ਪਾਪਾ ਨੂੰ ਕਿਹਾ, ਪਾਪਾ, ਬਸ 5 ਮਿੰਟ ਲਈ ਇਹ ਵੀਡੀਓ ਦੇਖ ਲਵੋ, ਫਿਰ ਚਾਹੇ ਤੁਸੀਂ ਮੈਨੂੰ ਜਾਨੋਂ ਮਾਰ ਦਿਓ। ਪਾਪਾ ਦੇ ਹੱਥ ਕੰਬ ਰਹੇ ਸੀ। ਉਹਨਾਂ ਨੇ ਗੁੱਸੇ 'ਚ ਮੇਰੇ ਵੱਲ ਦੇਖਿਆ, ਪਰ ਮੇਰੀਆਂ ਅੱਖਾਂ 'ਚ ਸੱਚਾਈ ਤੇ ਆਤਮ ਵਿਸ਼ਵਾਸ ਦੇਖ ਕੇ ਉਹ ਥੋੜ੍ਹਾ ਰੁਕ ਗਏ। ਮੈਂ ਜਲਦੀ ਨਾਲ ਲੈਪਟਾਪ ਚਲਾਇਆ ਤੇ ਉਹ ਪੈਨ ਡਰਾਈਵ ਲਾ ਦਿੱਤੀ। ਸਿਮਰ ਦੀ ਹਾਲਤ ਹੁਣ ਦੇਖਣ ਵਾਲੀ ਸੀ। ਉਹ ਕਦੇ ਮੇਰੇ ਵੱਲ ਦੇਖਦੀ ਤੇ ਕਦੇ ਲੈਪਟਾਪ ਵੱਲ। ਉਹਨੇ ਗੱਲ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦਿਆਂ ਕਿਹਾ, ਜੀ, ਇਹ ਪਤਾ ਨਹੀਂ ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਆ, ਇਹ ਸਭ ਝੂਠ ਹੋਊਗਾ, ਤੁਸੀਂ ਪਲੀਜ਼ ਇਹਨੂੰ ਘਰੋਂ ਕੱਢ ਦਿਓ। ਪਾਪਾ ਨੇ ਉਹਨੂੰ ਇਸ਼ਾਰੇ ਨਾਲ ਚੁੱਪ ਰਹਿਣ ਲਈ ਕਿਹਾ ਤੇ ਵੀਡੀਓ ਪਲੇ ਕਰ ਦਿੱਤੀ। ਸਕਰੀਨ 'ਤੇ ਸਾਫ਼ ਦਿਖ ਰਿਹਾ ਸੀ ਕਿ ਕਿਵੇਂ ਸਿਮਰ ਰਸੋਈ 'ਚ ਚੋਰੀ ਛਿਪੇ ਮੇਰੀ ਚਾਹ 'ਚ ਕੋਈ ਨਸ਼ੀਲੀ ਚੀਜ਼ ਮਿਲਾ ਰਹੀ ਆ। ਪਾਪਾ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹ ਗਈਆਂ। ਫਿਰ ਵੀਡੀਓ 'ਚ ਉਹ ਸੀਨ ਆਇਆ ਜਿੱਥੇ ਮੈਂ ਬੇਹੋਸ਼ ਹੋ ਕੇ ਡਿੱਗਣ ਵਾਲਾ ਹੁੰਦਾ ਆ ਤੇ ਸਿਮਰ ਮੈਨੂੰ ਉੱਪਰ ਲੈ ਕੇ ਜਾਂਦੀ ਆ। ਵੀਡੀਓ ਦੇ ਲਾਸਟ 'ਚ ਸਿਮਰ ਦੀ ਉਹ ਮੁਸਕਰਾਹਟ ਸਾਫ਼ ਦਿਖ ਰਹੀ ਸੀ ਜੋ ਉਹਨੇ ਮੈਨੂੰ ਬੇਹੋਸ਼ ਕਰਕੇ ਫੋਟੋਆਂ ਖਿੱਚਣ ਵੇਲੇ ਦਿੱਤੀ ਸੀ। ਪੂਰੇ ਕਮਰੇ 'ਚ ਇੱਕ ਦਹਿਸ਼ਤ ਭਰੀ ਸ਼ਾਂਤੀ ਪਸਰ ਗਈ। ਪਾਪਾ ਦੇ ਚਿਹਰੇ 'ਤੇ ਪਹਿਲਾਂ ਹੈਰਾਨੀ, ਫਿਰ ਗੁੱਸਾ ਆਇਆ। ਉਹਨਾਂ ਨੇ ਹੌਲੀ ਜਿਹੀ ਸਿਮਰ ਵੱਲ ਦੇਖਿਆ, ਜਿਹਦਾ ਚਿਹਰਾ ਹੁਣ ਡਰ ਨਾਲ ਚਿੱਟਾ ਪੈ ਚੁੱਕਾ ਸੀ। ਸਿਮਰ ਨੇ ਹਾਲੇ ਵੀ ਹਾਰ ਨਹੀਂ ਮੰਨੀ ਸੀ। ਉਹ ਕੰਬਦੀ ਆਵਾਜ਼ ਵਿੱਚ ਬੋਲੀ, ਜੀ, ਇਹ ਵੀਡੀਓ ਨਕਲੀ ਆ। ਮਨਪ੍ਰੀਤ ਨੇ ਇਹ ਸਭ ਐਡਿਟ ਕੀਤਾ ਹੋਊਗਾ। ਮੈਂ ਤੁਹਾਡੀ ਘਰਵਾਲੀ ਹਾਂ, ਮੇਰਾ ਯਕੀਨ ਕਰੋ। ਪਾਪਾ ਨੇ ਬਿਨਾਂ ਕੁਝ ਬੋਲੇ ਸਿਮਰ ਦੇ ਹੱਥੋਂ ਉਹ ਫੋਨ ਖੋਹ ਲਿਆ ਜਿਹਦੇ 'ਚ ਉਹ ਫੋਟੋਆਂ ਸੀ। ਉਹਨਾਂ ਨੇ ਉਹ ਫੋਟੋਆਂ ਧਿਆਨ ਨਾਲ ਦੇਖੀਆਂ ਤੇ ਫਿਰ ਵੀਡੀਓ ਦੇ ਟਾਈਮ ਨਾਲ ਮੈਚ ਕੀਤੀਆਂ। ਹਰ ਚੀਜ਼ ਸਾਫ਼ ਸੀ। ਪਾਪਾ ਨੇ ਬਹੁਤ ਹੀ ਭਾਰੀ ਆਵਾਜ਼ 'ਚ ਕਿਹਾ, ਸਿਮਰ, ਮੈਂ ਤੈਨੂੰ ਇੱਕ ਪਤਨੀ ਦਾ ਰੁਤਬਾ ਦਿੱਤਾ, ਇਸ ਘਰ ਦੀ ਇੱਜ਼ਤ ਬਣਾਇਆ, ਪਰ ਤੂੰ ਤਾਂ ਇੱਕ ਪੁੱਤ ਤੇ ਪਿਓ ਦੇ ਰਿਸ਼ਤੇ 'ਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਤੂੰ ਮੇਰੇ ਆਪਣੇ ਖੂਨ 'ਤੇ ਇੰਨਾ ਘਟੀਆ ਇਲਜ਼ਾਮ ਲਗਾਇਆ। ਸਿਮਰ ਹੁਣ ਫੁੱਟ-ਫੁੱਟ ਕੇ ਰੋਣ ਲੱਗੀ ਤੇ ਪਾਪਾ ਦੇ ਪੈਰਾਂ 'ਚ ਡਿੱਗ ਪਈ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਬਹਿਕ ਗਈ ਸੀ। ਮਨਪ੍ਰੀਤ ਮੇਰੀ ਗੱਲ ਨਹੀਂ ਸੀ ਮੰਨ ਰਿਹਾ, ਇਸ ਲਈ ਮੈਂ ਇਹ ਸਭ ਕੀਤਾ। ਉਹਦੀ ਇਸ ਗੱਲ ਨੇ ਪਾਪਾ ਦਾ ਹੋਰ ਗੁੱਸਾ ਵਧਾ ਦਿੱਤਾ। ਉਹਨਾਂ ਨੇ ਉਹਨੂੰ ਝਟਕ ਕੇ ਪਰਾਂ ਕਰ ਦਿੱਤਾ। ਪਾਪਾ ਨੇ ਮੇਰੇ ਵੱਲ ਦੇਖਿਆ, ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀ। ਉਹਨਾਂ ਨੇ ਮੈਨੂੰ ਗਲ ਨਾਲ ਲਾ ਲਿਆ ਤੇ ਬੋਲੇ, ਮਨਪ੍ਰੀਤ ਪੁੱਤ, ਮੈਨੂੰ ਮਾਫ਼ ਕਰ ਦੇ। ਮੈਂ ਅੰਨ੍ਹਾ ਹੋ ਗਿਆ ਸੀ। ਮੈਂ ਆਪਣੀ ਇੱਜ਼ਤ ਦੇ ਚੱਕਰ 'ਚ ਆਪਣੇ ਪੁੱਤ 'ਤੇ ਸ਼ੱਕ ਕਰ ਬੈਠਾ। ਮੈਂ ਪਾਪਾ ਨੂੰ ਸੰਭਾਲਿਆ। ਸਿਮਰ ਉੱਥੇ ਹੀ ਫਰਸ਼ 'ਤੇ ਬੈਠੀ ਰੋ ਰਹੀ ਸੀ, ਪਰ ਉਹਦੇ ਰੋਣ ਦਾ ਹੁਣ ਕੋਈ ਅਸਰ ਨਹੀਂ ਸੀ। ਪਾਪਾ ਨੇ ਬਹੁਤ ਹੀ ਸਖਤ ਲਹਿਜ਼ੇ 'ਚ ਕਿਹਾ, ਸਿਮਰ, ਅੱਜ ਤੇ ਇਸੇ ਵਕਤ ਤੂੰ ਮੇਰੇ ਘਰੋਂ ਨਿਕਲ ਜਾ।
ਮੈਨੂੰ ਤੇਰੇ ਵਰਗੀ ਔਰਤ ਨਾਲ ਇੱਕ ਪਲ ਵੀ ਨਹੀਂ ਰਹਿਣਾ। ਸਾਡਾ ਰਿਸ਼ਤਾ ਅੱਜ ਇੱਥੇ ਹੀ ਖਤਮ ਹੁੰਦਾ ਆ। ਸਿਮਰ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਪਾਪਾ ਨੇ ਦਰਵਾਜ਼ਾ ਖੋਲ੍ਹ ਦਿੱਤਾ। ਜਿਸ ਸਿਮਰ ਨੇ ਮੈਨੂੰ ਇਸ ਘਰੋਂ ਕੱਢਣ ਦੀ ਸਾਜ਼ਿਸ਼ ਰਚੀ ਸੀ, ਅੱਜ ਉਹ ਖੁਦ ਬੇਇੱਜ਼ਤ ਹੋ ਕੇ ਬਾਹਰ ਜਾ ਰਹੀ ਸੀ। ਸਿਮਰ ਦੇ ਘਰੋਂ ਜਾਣ ਤੋਂ ਬਾਅਦ ਜਿਵੇਂ ਪੂਰੇ ਘਰ ਵਿੱਚ ਕੋਈ ਭਾਰੀ ਬੋਝ ਲੱਥ ਗਿਆ ਹੋਵੇ। ਉਹ ਰਾਤ ਸਾਡੇ ਦੋਵਾਂ ਪਿਓ ਪੁੱਤ ਲਈ ਬਹੁਤ ਇਮੋਸ਼ਨਲ ਸੀ। ਪਾਪਾ ਸਾਰੀ ਰਾਤ ਸੋਫੇ 'ਤੇ ਬੈਠੇ ਰਹੇ। ਉਹਨਾਂ ਦੀਆਂ ਅੱਖਾਂ 'ਚ ਪਛਤਾਵਾ ਸਾਫ਼ ਦਿਖ ਰਿਹਾ ਸੀ। ਮੈਂ ਉਹਨਾਂ ਕੋਲ ਜਾ ਕੇ ਬੈਠ ਗਿਆ ਤੇ ਉਹਨਾਂ ਦਾ ਹੱਥ ਫੜ ਲਿਆ। ਮੈਂ ਕਿਹਾ, ਪਾਪਾ, ਜੋ ਹੋਇਆ ਉਹਨੂੰ ਭੁੱਲ ਜਾਓ। ਸਿਮਰ ਇੱਕ ਅਜਿਹਾ ਸਬਕ ਸੀ ਜਿਹਨੇ ਸਾਨੂੰ ਰਿਸ਼ਤਿਆਂ ਦੀ ਪਰਖ ਕਰਨਾ ਸਿਖਾ ਦਿੱਤਾ। ਪਾਪਾ ਨੇ ਮੇਰਾ ਸਿਰ ਪਲੋਸਿਆ ਤੇ ਕਿਹਾ, ਮਨਪ੍ਰੀਤ, ਤੂੰ ਅੱਜ ਇਸ ਘਰ ਦੀ ਇੱਜ਼ਤ ਤੇ ਮੇਰੀ ਮਾਨਸਿਕਤਾ ਦੋਵਾਂ ਨੂੰ ਬਚਾ ਲਿਆ ਆ। ਪਾਪਾ ਨੇ ਸਿਮਰ ਨੂੰ ਤਲਾਕ ਦੇ ਦਿੱਤਾ ਸੀ ਤੇ ਕਾਨੂੰਨੀ ਤੌਰ 'ਤੇ ਉਹਦੀਆਂ ਕਰਤੂਤਾਂ ਸਾਬਤ ਹੋਣ ਕਾਰਨ ਉਹਨੂੰ ਕੋਈ ਗੁਜ਼ਾਰਾ ਭੱਤਾ ਵੀ ਨਹੀਂ ਮਿਲਿਆ। ਸੁਣਿਆ ਸੀ ਕਿ ਉਹ ਹੁਣ ਕਿਸੇ ਛੋਟੇ ਜਿਹੇ ਸ਼ਹਿਰ 'ਚ ਗੁੰਮਨਾਮੀ ਦੀ ਜ਼ਿੰਦਗੀ ਜੀ ਰਹੀ ਆ ਤੇ ਉਹਦੇ ਆਪਣੇ ਮਾਪਿਆਂ ਨੇ ਵੀ ਉਹਦੇ ਤੋਂ ਮੂੰਹ ਮੋੜ ਲਿਆ ਆ। ਮੇਰੀ ਅਤੇ ਪਾਪਾ ਦੀ ਜ਼ਿੰਦਗੀ ਹੁਣ ਪਟੜੀ 'ਤੇ ਵਾਪਸ ਆ ਚੁੱਕੀ ਸੀ। ਪਾਪਾ ਨੇ ਹੁਣ ਆਪਣੇ ਕਾਰੋਬਾਰ 'ਚ ਮੇਰੀ ਮਦਦ ਲੈਣੀ ਸ਼ੁਰੂ ਕਰ ਦਿੱਤੀ ਸੀ। ਸਾਡੇ 'ਚ ਹੁਣ ਪਹਿਲਾਂ ਨਾਲੋਂ ਵੀ ਵੱਧ ਵਿਸ਼ਵਾਸ ਤੇ ਪਿਆਰ ਸੀ। ਅਸੀਂ ਫੈਸਲਾ ਕੀਤਾ ਕਿ ਅਸੀਂ ਆਪਣੀ ਮਾਂ ਦੀਆਂ ਯਾਦਾਂ ਨਾਲ ਹੀ ਇਸ ਘਰ ਨੂੰ ਸਜਾਵਾਂਗੇ। ਮੈਨੂੰ ਅਹਿਸਾਸ ਹੋਇਆ ਕਿ ਮਤਰੇਈ ਮਾਂ ਦਾ ਰਿਸ਼ਤਾ ਹਮੇਸ਼ਾ ਬੁਰਾ ਨਹੀਂ ਹੁੰਦਾ, ਪਰ ਜਦੋਂ ਕੋਈ ਲਾਲਚ ਤੇ ਗਲਤ ਨੀਤ ਨਾਲ ਕਿਸੇ ਘਰ ਵਿੱਚ ਵੜਦਾ ਆ ਤਾਂ ਉਹ ਸਿਰਫ ਬਰਬਾਦੀ ਹੀ ਲਿਆਉਂਦਾ ਆ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦਾ ਆ ਤਾਂ ਮੈਨੂੰ ਆਪਣੇ ਆਪ 'ਤੇ ਮਾਣ ਹੁੰਦਾ ਆ ਕਿ ਮੈਂ ਸਮੇਂ ਸਿਰ ਹਿੰਮਤ ਦਿਖਾਈ। ਜੇ ਮੈਂ ਉਸ ਦਿਨ ਡਰ ਕੇ ਘਰ ਛੱਡ ਦਿੰਦਾ ਤਾਂ ਸਿਮਰ ਸ਼ਾਇਦ ਅੱਜ ਵੀ ਪਾਪਾ ਨੂੰ ਧੋਖਾ ਦੇ ਰਹੀ ਹੁੰਦੀ। ਸੱਚ ਨੂੰ ਪਰੇਸ਼ਾਨ ਕੀਤਾ ਜਾ ਸਕਦਾ ਆ, ਪਰ ਹਰਾਇਆ ਨਹੀਂ ਜਾ ਸਕਦਾ। ਸਾਡਾ ਘਰ ਹੁਣ ਫਿਰ ਤੋਂ ਉਹ ਸੁਖੀ ਪਰਿਵਾਰ ਬਣ ਗਿਆ ਸੀ ਜਿੱਥੇ ਸਿਰਫ ਸੱਚ ਤੇ ਸਤਿਕਾਰ ਦੀ ਜਗ੍ਹਾ ਸੀ। ਰਿਸ਼ਤਿਆਂ ਦੀ ਨੀਂਹ ਹਮੇਸ਼ਾ ਸੱਚਾਈ ਤੇ ਵਿਸ਼ਵਾਸ 'ਤੇ ਹੋਣੀ ਚਾਹੀਦੀ ਆ। ਲਾਲਚ ਤੇ ਧੋਖੇ ਨਾਲ ਬਣਾਏ ਗਏ ਰਿਸ਼ਤੇ ਕਦੇ ਵੀ ਲੰਬੇ ਨਹੀਂ ਚੱਲਦੇ। ਇੱਕ ਪੁੱਤ ਦਾ ਫਰਜ਼ ਸਿਰਫ ਪਿਆਰ ਕਰਨਾ ਹੀ ਨਹੀਂ, ਸਗੋਂ ਆਪਣੇ ਪਰਿਵਾਰ ਨੂੰ ਗਲਤ ਲੋਕਾਂ ਦੀਆਂ ਸਾਜ਼ਿਸ਼ਾਂ ਤੋਂ ਬਚਾਉਣਾ ਵੀ ਹੁੰਦਾ ਏ। ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।